ਅੱਜ ਜਿਵੇਂ ਸਾਰੇ ਤੁਸੀਂ ਪੜਿਪੱਤ ਜਾਣਦੇ ਜੋ ਕੱਦ ਅੱਜ ਵਾਤਾਵਰਨ ਦਿਵਸ ਹੈ ਤਾਂ ਅੱਜ ਭਗਤਪੂਰਨ ਸਿੰਘ ਦਾ ਜਨਮ ਦਿਨ ਨੂੰ ਸਮਰਪਿਤ ਜੋ ਕਿ ਕੱਲ ਲੰਘ ਚੁੱਕਾ ਉਹਦੀ ਯਾਦ ਨੂੰ ਸਮਰਪਿਤ ਅੱਜ ਅਹੀਂ ਵਾਤਾਵਰਨ ਦਿਵਸ ਫਾਇਸੋ ਬਟਾਲਾ ਵੱਲੋਂ ਮਨਾਇਆ ਗਿਆ ਜਿਹਦੇ ਵਿੱਚ ਅਸੀਂ ਅੱਜ ਬੂਟੇ ਲਾਏ ਆ ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਦਾ ਤੁਮ ਹੱਤ ਦੇ ਮਹਾਵਾਤ ਅਨਸਾਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾਉਣ ਲਈ ਇੱਕੋ ਇੱਕ ਸਖਾਲਾ ਤਰੀਕਾ ਕਿ ਬੂਟੇ ਵੱਧ ਤੋਂ ਵੱਧ ਲਾਈਏ ਤੇ ਪੋਲੂਸ਼ਨ ਨੂੰ ਘਟਾਈਏ ਤੇ ਬੀਟ ਦਾ ਪਲਾਸਟਿਕ ਜਿਹੜੀ ਹੈ ਪਲਾਸਟਿਕ ਦੀ ਡਿਗ੍ਰੇਡੇਸ਼ਨ ਜਿਹੜੀ ਕਿ ਬਹੁਤ ਜ਼ਿਆਦਾ ਪਾਣੀ ਨੂੰ ਪ੍ਰਭਾਵਿਤ ਕਰਦੀ ਹਵਾ 'ਚ ਵੀ ਕਰ ਰਹੀ ਹੈ ਉਹਦਾ ਆਪਾਂ ਜਿਹੜਾ ਵਾ ਉਤੋਂ ਬਚਾਅ ਹੋ ਸਕੇ ਲੋਕਾਂ ਦਾ ਤੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਸਾਡੀ ਸੁਰੱਖਿਅਤ ਰਹਿ ਸਕੇ ਅੱਜ 25 ਤੋਂ 30 ਬੂਟੇ ਲਾਏ ਆ ਜਿਹੜੇ ਕਿ ਜਿਹਦੇ ਵਿੱਚ ਬੋੜ ਦੇ ਬੂਟੇ ਆ ਤੇ ਜਮਨ ਦੇ ਬੂਟੇ ਜ਼ਿਆਦਾ ਇਹ ਲਗਾਇਆ ਗਿਆ ਸ਼ਾਸਨਗਰ ਦੇ ਵਿੱਚ ਤੇ ਉਹਨਾਂ ਦਾ ਪੂਰਾ ਅਪਰਾਲਾ ਕਰਕੇ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਊਗੀ ਉਹਨਾਂ ਨੂੰ ਖਾਦ ਪਾਣੀ ਗੋਡੀ ਟਰੀ ਗਾਰਡ ਵਗੈਰਾ ਵੀ ਲਗਾਏ ਜਾਣ। ਪੜਾਵਾਸੀਆਂ ਨੂੰ ਮੇਰਾ ਇਹੋ ਹੀ ਸੁਨੇਹਾ ਵਾ ਕਿ ਬੱਚੇ ਜਿਹੜੇ ਆ ਜਿਹੜੇ ਕਿ ਦੇਸ਼ ਦਾ ਭਵਿੱਖ ਆ ਤੇ ਲੇਡੀਜ਼ ਜਿਹੜੀਆਂ ਉਹ ਵੀ ਅੱਗੇ ਆਉਣ ਤੇ ਇਸ ਜਿਹੜੇ ਅਪਰਾਲੇ ਸਾਡਾ ਜਿਹੜਾ ਵਾਇਸੋ ਬਟਾਲਾ ਵੱਲੋਂ ਕੀਤਾ ਜਾ ਰਿਹਾ ਇਹਦੇ ਵਿੱਚ ਵੱਧ ਤੋਂ ਵੱਧ ਚੜ ਕੇ ਹਿੱਸਾ ਲਾਉਣ ਤੇ ਬੂਟੇ ਵੱਧ ਤੋਂ ਵੱਧ ਰੋਣ ਜਿਵੇਂ ਕਿ 4 ਕਰੋੜ ਕਿਹਾ ਜਾਂਦਾ ਕਿ ਪੰਜਾਬ ਦੀ ਬਾਦੀ ਆ ਜੇ ਹਰ ਇੱਕ ਇਨਸਾਨ ਇੱਕ ਇੱਕ ਬੂਟਾ ਵੀ ਲਾਏ ਜਿੱਥੇ ਵੀ ਉਹਨੂੰ ਜਗ੍ਹਾ ਮਿਲਦੀ ਤੇ 4 ਕਰੋੜ ਬੂਟਾ ਹੋ ਜਾਊਗਾ ਤੇ ਮੇਰੇ ਖਿਆਲ ਚ ਜਿਹੜਾ ਪੰਜਾਬ ਦਾ ਟੈਂਪਰੇਚਰ ਹੈ ਜੇ 4 ਕਰੋੜ ਬੰਦੇ ਲਾ ਦਿੰਦੇ ਬੂਟੇ ਤੇ 35 ਡਿਗਰੀ ਸੈਂਟੀਗ੍ਰੇਡ ਤੋਂ ਨਹੀਂ ਵਧੂਗਾ ਜਿਹੜਾ ਕਿ 60 ਡਿਗਰੀ ਤੱਕ ਪਹੁੰਚਣ ਦੀ ਉਮੀਦ ਹੈ ਜੋ ਮਾਹਿਰ ਕਹ ਰਿਹਾ ਤੋ ਉਸ ਟੈਂਪਰੇਚਰ ਦੇ ਉੱਪਰ ਜ਼ਿੰਦਗੀ ਅਸੰਭਵ ਹੋਊਗੀ ਧੰਨਵਾਦ ਬਾਈ ਗੁਰਜੀਕਾ ਖੰਡ ਸਾਹਿਬ ਐਵੰਦ ਜੀ ਮੈਂ ਪ੍ਰਿੰਸ ਸਿੰਘ ਸਟੇਟ ਵਾਡੀ ਜੋ ਅੱਜ ਹੀ ਵਾਤਾਵਰਣ ਦਿਵਸ 5 ਜੂਨ ਨੂੰ ਮਨਾਉਣ ਲਈ ਇਕੱਤਰ ਹੋਇਆ ਹਾਂ ਅਸੀਂ ਅੱਜ ਵਾਇਸ ਆਫ ਪਟਿਆਲਾ ਅਤੇ ਸਾਰਾ ਕਲੱਬ ਦੇ ਸਹਿਯੋਗ ਨਾਲ ਅੱਜ ਆਕਾਸ਼ ਹਸਪਤਾਲ ਦੇ ਸਾਹਮਣੇ ਸ਼ਾਸ਼ਤਰੀ ਨਗਰ ਵਿਖੇ ਲੋਕਾਂ ਦੇ ਕਹਿਨ ਦੇ ਉੱਤੇ ਉਹਨਾਂ ਦੀ ਸਮੱਸਿਆ ਨੂੰ ਵੇਖਦੇ ਹੋਏ ਅੱਜ ਅਸੀਂ ਇੱਥੇ ਆਉਤੇ ਲਗਾਣ ਆਏ ਹਾਂ ਕਿਉਂਕਿ ਅੱਜ ਵਾਤਾਵਰਨ ਦਿਵਸ ਆ ਜੋ ਕੁਦਰਤ ਹੈ ਕੁਦਰਤ ਇੱਕ ਬਹੁਤ ਹੀ ਸਾਨੂੰ ਜੀਵਨ ਪ੍ਰਦਾਨ ਕਰਦਾ ਹੈ ਹਵਾ ਪਾਣੀ ਰੋਟੀ ਸਭ ਕੁਝ ਸਾਨੂੰ ਵਾਤਾਵਰਨ ਤੋਂ ਮਿਲਦਾ ਹੈ ਵਾਤਾਵਰਨ ਦਿਵਸ ਤੇ ਆਪਣੇ ਵਾਇਸੋ ਬਟਾਲਾ ਦੇ ਤੇ ਚੇਅਰਮੈਨ ਜੋ ਕਿ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਨੇ ਉਹ ਹਰ ਸਮੇਂ ਇਹਨਾਂ ਵਾਤਾਵਰਨ ਨੂੰ ਬਚਾਉਣ ਲਈ ਲੜ ਪਰ ਰਹਿੰਦੇ ਨੇ ਅਤੇ ਸਾਨੂੰ ਸਾਰਿਆਂ ਨਾਲ ਲੈ ਕੇ ਅੱਜ ਵੀ ਉਹਨਾਂ ਦੇ ਉਤਮ ਸਦਕਾ ਹੀ ਅਸੀਂ ਸਾਰੇ ਇੱਥੇ ਇਕੱਤਰ ਹੋਏ ਆਂ